ਦੋਸਤੋ, ਮੈਂ ਗੌਰਵ ਪੰਡਿਤ, ਸੇਵਾਦਾਰ ਹਲਕਾ ਸੁਲਤਾਨਪੁਰ ਲੋਧੀ, ਸ਼੍ਰੋਮਣੀ ਅਕਾਲੀ ਦਲ। ਦੋਸਤੋ, ਅੱਜ ਫੱਤੂ ਢਿੰਗਾ ਥਾਣਾ ਦੇ ਬਾਹਰ ਖੜੇ ਆ ਤੇ ਇੱਕ ਮੁੱਦਾ ਜੋ ਕਿ ਪਿੰਡ ਦੇਸਲ ਦਾ, ਇਹ ਦੇਸਲ ਦੇ ਨਿਵਾਸੀ ਆ ਸਾਰੇ। ਇਹ ਭੈਣ ਦੇ ਘਰ ਵਾਲੇ ਦੀ ਡੈਥ ਹੋ ਚੁੱਕੀ ਆ। ਇਹ ਉਹਨਾਂ ਦਾ ਪਰਿਵਾਰ ਆ, ਕੋਈ ਪਿੰਡ ਤੋਂ ਪੰਚਾਇਤ ਆ। ਤੇ ਮੁੱਦਾ ਇਸ ਤਰ੍ਹਾਂ ਸੀਗਾ ਵੀ ਇਹਨਾਂ ਨੇ ਆਪਣਾ ਘਰ ਢਾਇਆ ਸੀਗਾ, ਘਰ ਦੁਬਾਰਾ ਬਣਾਉਣਾ ਸੀਗਾ ਤੇ ਸਾਂਝੇ ਜਿਹੜੇ ਜਿੱਦਾਂ ਘਰ ਦੇ ਹੀ ਆ, ਉਹ ਵੀ ਘਰ ਜਿੱਦਾਂ ਕਹਿ ਲਈਏ ਚਾਚੇ ਤਾਏ, ਉਹਨਾਂ ਨੇ ਕੰਧ ਢਾਈ ਸੀਗੀ ਤੇ ਕੰਧ ਦੀ ਇੱਟ ਵੀ ਆਪ ਰੱਖ ਲਈ। ਇਹਨਾਂ ਦੇ ਕਹਿਣ ਮੁਤਾਬਕ ਕਿ ਇੱਟ ਵੀ ਆਪ ਰੱਖ ਲਈ ਤੇ ਕੰਧ ਜਿਹੜੀ ਢਾਈ ਆ ਉਹਨੂੰ ਵੀ ਸਾਂਝੀ ਕਰਨ ਬਾਰੇ ਅਜੇ ਕੋਈ ਨਹੀਂ ਸਰਪੰਚ ਸਾਹਿਬ ਨੂੰ ਦੱਸਿਆ ਗਿਆ, ਪਰ ਉਹਨਾਂ ਨੇ ਕੋਈ ਜਿਹੜਾ ਫੈਸਲਾ ਜਿਹੜਾ ਨਹੀਂ ਕਰਵਾਇਆ। ਤੇ ਉਸ ਤੋਂ ਬਾਅਦ ਗਲੀ ਛੱਡੀ ਗਈ ਸੀਗੀ ਘਰ ਦੇ ਬਾਹਰ, ਉਹ ਵੀ ਤੁਹਾਨੂੰ ਮੀਡੀਆ 'ਚ ਦਿਖਾਵਾਂਗੇ। ਕੱਲ ਨੂੰ ਜੇ ਕੋਈ ਕਿਸੇ ਬੰਨੇ ਨਹੀਂ ਲੱਗਦੀ, ਫਿਰ ਤੁਹਾਨੂੰ ਇਹ ਵੀ ਦਿਖਾਇਆ ਜਾਵੇਗਾ ਕਿ ਕੰਧ ਕਿੱਦਾਂ ਬਾਹਰ ਗਲੀ ਛੱਡੀ ਗਈ, ਉਹਦੇ ਵਿੱਚ ਕੰਧ, ਅੱਧ ਦੇ ਵਿੱਚ ਕੰਧ ਕੀਤੀ ਗਈ, ਅੱਧ ਦੇ ਵਿੱਚ ਨਹੀਂ, ਇਹਨਾਂ ਵਾਲੇ ਬੰਨੇ ਕੰਧ ਕੀਤੀ ਗਈ। ਉਹਨਾਂ ਨੂੰ ਕਿਹਾ ਕਿ ਜੇ ਗਲੀ ਛੱਡੀ ਆ ਤੇ ਇਹਨੂੰ ਕੰਧ ਨੂੰ ਜਿਹੜਾ ਵਾ ਢਾਹ ਲਓ ਵੀ ਹਰੇਕ ਦਾ ਵਾਹਨ ਮੁੜ ਸਕੇ, ਗਲੀ ਖੁੱਲ੍ਹੀ ਹੋ ਜੇ। ਉਹਨਾਂ ਨੇ ਜਿਹੜੀ ਕੰਧ ਆ ਉਹ ਵੀ ਇਹਨਾਂ ਵਾਲੇ ਬੰਨੇ ਕੀਤੀ ਆ। ਤੇ ਅਸੀਂ ਅੱਜ ਫੱਤੂ ਢਿੰਗਾ ਥਾਣਾ ਆਏ ਆ। ਇਹਨਾਂ ਨੂੰ ਹਫ਼ਤਾ ਹੋ ਗਿਆ, ਦੋ ਦਰਖਾਸਤਾਂ ਦਿੱਤੀਆਂ। ਏਐਸਆਈ ਮੇਜਰ ਸਿੰਘ ਕੋਲ ਜਿਹੜੀ ਦਰਖਾਸਤ ਸੀਗੀ, ਉਹਨਾਂ ਨੇ ਮੌਕਾ ਦੇਖਿਆ, ਸਰਪੰਚ ਨੇ ਮੌਕਾ ਦੇਖਿਆ, ਪਰ ਕਿਸੇ ਨੇ ਵੀ ਜਿਹੜਾ ਕੋਈ ਫੈਸਲਾ ਨਹੀਂ ਕਰਵਾਇਆ, ਕਿਸੇ ਬੰਨੇ ਜਿਹੜੀ ਆ ਗੱਲ ਨਹੀਂ ਲੱਗੀ। ਅੱਜ ਫਿਰ ਫੱਤੂ ਢਿੰਗਾ ਥਾਣਾ ਪਹੁੰਚੇ ਸੀਗੇ। ਏਐਸਆਈ ਦਿਲਬਾਗ ਸਿੰਘ ਜੋ ਕਿ ਐਸਐਚਓ ਸਾਹਿਬ ਕੋਈ ਕੋਰਸ ਤੇ ਗਏ ਆ, ਡਿਊਟੀ ਅਫਸਰ ਇਸ ਵੇਲੇ ਐਸਐਚਓ ਦਿਲਬਾਗ ਸਿੰਘ ਆ, ਉਹਨਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੂੰ ਦੱਸੀ ਸਾਰੀ ਕਹਾਣੀ। ਉਹਨਾਂ ਨੇ ਸ਼ਾਮ ਨੂੰ ਫੋਨ ਕਰਕੇ ਪੁੱਛ ਕੇ ਤੇ ਕੱਲ ਦਾ ਟਾਈਮ ਦਿੱਤਾ ਵੀ ਕੱਲ ਨੂੰ ਦੋਵੇਂ ਪਾਰਟੀਆਂ ਸੱਦਾਂਗੇ, ਜੋ ਸਹੀ ਹੋਊਗਾ, ਜੋ ਜਾਇਜ਼ ਹੋਊਗਾ, ਉਹ ਕਰਵਾ ਦਿੱਤਾ ਜਾਊਗਾ। ਅਸੀਂ ਅੱਜ ਲਾਈਵ ਇਸ ਕਰਕੇ ਹੋਏ ਆ ਕਿਉਂਕਿ 7 ਦਿਨ ਤੋਂ, 8 ਦਿਨ ਤੋਂ ਲਗਾਤਾਰ ਚੱਕਰ ਕੱਟ ਰਹੇ ਆ, ਏਐਸਆਈ ਮੇਜਰ ਸਿੰਘ ਨੂੰ ਫੋਨ ਕਰ ਰਹੇ ਆ, ਪਰ ਕਿਸੇ ਬੰਨੇ ਜਿਹੜੀ ਆ ਗੱਲ ਨਹੀਂ ਲੱਗ ਰਹੀ। ਤੇ ਅੱਜ ਇਹਨਾਂ ਨੂੰ, ਦਿਲਬਾਗ ਸਿੰਘ ਨੂੰ ਕਿਹਾ ਵਾ, ਉਹਨਾਂ ਨੇ ਕੱਲ ਦਾ ਟਾਈਮ ਦਿੱਤਾ ਵਾ। ਦੇਖੋ, ਕੱਲ ਨੂੰ ਜੇ ਕੋਈ ਕਿਸੇ ਬੰਨੇ ਸਾਡਾ ਹੱਕ ਸਾਨੂੰ ਮਿਲ ਜਾਂਦਾ, ਨਹੀਂ ਤੇ ਫਿਰ ਅਸੀਂ ਐਸਐਸਪੀ ਸਾਹਿਬ ਕਪੂਰਥਲਾ, ਡੀਸੀ ਸਾਹਿਬ ਕਪੂਰਥਲਾ ਨੂੰ ਮਿਲ ਕੇ ਉਹਨਾਂ ਨੂੰ ਇਹ ਮਸਲੇ ਬਾਰੇ ਦੱਸਾਂਗੇ ਤੇ ਨਾਲ ਹੀ ਇਹ ਜਿਹੜੇ ਅਫਸਰਾਂ ਦੀ ਤੇ ਸਰਪੰਚ ਸਾਹਿਬ ਦੀ ਕਰਤੂਤ ਆ, ਜਿਹੜਾ ਕਿ ਉਹਨਾਂ ਨੇ ਲਾਰਾ ਲੱਪਾ ਲਾ ਛੱਡਿਆ, ਉਹ ਵੀ ਦੱਸਾਂਗੇ। ਜੇਕਰ ਫਿਰ ਵੀ ਕੋਈ ਨਹੀਂ ਇਹਨਾਂ ਦੀ ਸੁਣੀ ਜਾਂਦੀ, ਫਿਰ ਮੀਡੀਆ ਲਿਆ ਕੇ ਸਾਰਾ ਕੁਝ ਦਿਖਾ ਕੇ, ਉੱਥੇ ਮੌਕਾ ਦਿਖਾ ਕੇ ਤੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਊਗਾ, ਕਿਉਂਕਿ ਇਸ ਵਿਧਵਾ ਭੈਣ ਨੂੰ ਇਹਦਾ ਹੱਕ ਦਿਵਾਉਣਾ ਵਾ। ਤੁਹਾਡਾ ਪਿੰਡ?
ਦੇਸਲ ਹੈ ਮੇਰਾ ਪਿੰਡ।
ਦੇਸਲ ਪਿੰਡ। ਕੀ ਨਾਂ ਤੁਹਾਡਾ?
ਮੇਰਾ ਨਾਮ ਬਲਜੀਤ ਕੌਰ ਹੈ।
ਕੀ ਮਸਲਾ?
ਮੇਰਾ ਗੁਆਂਢੀ ਨੇ ਲੜਾਈ ਪਾਈ ਕੰਧ ਤੋਂ ਹੀ ਮੇਰੇ ਨਾਲ। ਇੱਟ ਵੀ ਲੈ ਗਿਆ, ਮੈਨੂੰ ਪਰਚਾ ਝੂਠਾ ਦਿਖਾ ਕੇ। ਕਹਿੰਦਾ ਮੇਰੇ ਕੋਲ ਸਾਰਾ ਲਿਖਿਆ ਪਿਆ ਸੀ। ਮੈਂ ਕਿਹਾ ਚੱਲ ਕੋਈ ਨਹੀਂ, ਮੈਨੂੰ 4 ਇੰਚੀ ਥਾਂ ਹੀ ਦੇ ਦੂਗਾ। ਤੇ 4 ਇੰਚੀ ਥਾਂ ਵੀ ਨਹੀਂ ਦਿੰਦਾ ਤੇ ਜਿਹੜੀ ਕੰਧ ਉਹ ਵੀ ਮੇਰੇ ਬੂਹੇ ਅੱਗੇ ਕੀਤੀ ਹੋਈ ਉਹਨੇ। ਕਹਿੰਦਾ ਵੀ ਜਿੱਥੇ ਜਾਣਾ ਚੱਲ ਜਾ, ਮੈਂ ਨਹੀਂ ਇਹ ਕੰਮ ਕਰਨਾ, ਮੈਂ ਦੇਣਾ ਨਾ ਥਾਂ ਹੀ ਦੇਣਾ, ਨਾ ਕੰਧ ਹੀ ਚੱਕਣੀ ਆ।
ਕੋਈ ਸਰਪੰਚ ਸਾਹਿਬ ਨੂੰ ਦੱਸਿਆ?
ਮੈਂ ਸਰਪੰਚ ਸਾਹਿਬ ਨੂੰ ਵੀ ਦੱਸਿਆ, ਪਰ ਮੇਰੀ ਕੋਈ ਸੁਣਵਾਈ ਨਹੀਂ। ਮੈਂ ਥਾਣੇ ਵਿੱਚ ਵੀ ਆਈ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੇਰੀ ਹੱਥ ਬੇਨਤੀ ਆ ਕਿ ਮੇਰੀ ਸੁਣਵਾਈ ਕੀਤੀ ਜਾਵੇ ਇਸ ਕੰਮ ਬਾਰੇ।
ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਹਿਣਾ ਚਾਹੁੰਦਾ ਸਾਨੂੰ ਇਨਸਾਫ ਚਾਹੀਦਾ ਵਾ ਕਿ ਜਿਹੜੀ ਆ ਫੈਸਲਾ ਸਹੀ ਹੋਵੇ। ਜਿਹੜੀ ਕੰਧ ਵਿੱਚ ਕੀਤੀ ਆ, ਉਹ 4 ਇੰਚੀ ਸਾਡੇ ਥਾਂ ਦੇ ਵਿੱਚ ਆਉਣ ਡਈ ਆ, ਤੇ ਉਹ ਕੰਧ ਚੁਕਾਈ ਜਾਵੇ। ਦੋ ਘਰਾਂ ਨੂੰ ਫਾਇਦਾ ਵਾ, ਉਹਨਾਂ ਨੂੰ ਵੀ ਫਾਇਦਾ, ਸਾਨੂੰ ਵੀ ਫਾਇਦਾ ਵਾ।
ਨਹੀਂ ਤੇ ਆਪਣੇ ਜਿਹੜਾ ਉਹ ਆਪਣੇ ਥਾਂ ਦੇ ਵਿੱਚ ਕਰ ਲੈਣ।
ਨਹੀਂ, ਆਪਣੇ ਥਾਂ।